ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ on air. ਇਸ ਵਕਤ ਦੀ ਵੱਡੀ ਖਬਰ ਤੇ ਖਾਸ ਖਬਰ ਇਸ ਕਰਕੇ ਕਿਉਂਕਿ ਆਜ਼ਾਦੀ ਦਾ ਅਠੱਤਰਵਾਂ ਦਿਹਾੜਾ ਅੱਜ ਅਸੀਂ ਮਨਾ ਰਹੇ ਹਾਂ। ਪੂਰੇ ਦੇਸ਼ ਦੇ ਵਿੱਚ ਧੂਮ-ਧਾਮ ਦੇ ਨਾਲ ਇਹ ਜਸ਼ਨ ਮਨਾਇਆ ਗਿਆ, ਤਿਰੰਗਾ ਲਹਿਰਾਇਆ ਗਿਆ। ਪਰ ਕਿਹੋ ਜਿਹਾ ਲੱਗੇਗਾ ਜਦੋਂ ਕਿਸੇ ਖਾਸ ਸ਼ਖਸ ਨੂੰ ਕਿਸੇ ਖਾਸ ਸਮਾਗਮ ਦੇ ਵਿੱਚ ਤਿਰੰਗਾ ਲਹਿਰਾਉਣ ਲਈ ਬੁਲਾਇਆ ਜਾਵੇ ਤੇ ਉਸ ਨੂੰ ਰਾਸ਼ਟਰ ਗੀਤ ਹੀ ਨਾ ਯਾਦ ਹੋਵੇ। ਇੱਕ ਅਜਿਹੀ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਔਰ ਲੋਕ ਰੱਜ ਕੇ ਲਾਹਨਤਾਂ ਪਾ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦਾ ਵਰਕਰ ਹੈ ਜਿਸ ਨੂੰ ਦੀਨਾਨਗਰ ਦੇ ਵਿੱਚ ਆਜ਼ਾਦੀ ਦਿਹਾੜੇ ਤੇ ਖਾਸ ਬੁਲਾਇਆ ਗਿਆ ਸੀ। ਤਿਰੰਗਾ ਲਹਿਰਾਉਣ ਤੋਂ ਬਾਅਦ ਜਦੋਂ ਰਾਸ਼ਟਰ ਗੀਤ ਦੇ ਉਚਾਰਨ ਦੀ ਵਾਰੀ ਆਈ ਤਾਂ ਇਸ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਸ ਤਰੀਕੇ ਨਾਲ ਰਾਸ਼ਟਰ ਗੀਤ ਗਾਇਆ, ਕਹਿ ਲਈਏ ਕਿ ਗਲਤ ਉਚਾਰਨ ਕੀਤਾ, ਉਸ ਤੋਂ ਬਾਅਦ ਲੋਕ ਰੱਜ ਕੇ ਲਾਹਨਤਾਂ ਪਾ ਰਹੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਨੇ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਹੁਣ ਰਾਸ਼ਟਰੀ ਗਾਨ। ਜਨ ਗਨ ਮਨ ਮਜੀਦਾਇਕ ਜਾਇਆ ਹੈ, ਭਾਰਤੀ ਭਾਗ ਵਿਧਾਤਾ। ਪੰਜ ਰਾਤ ਰਾਤ ਜੰਦਮ ਗੰਗਾ ਊਸਲ ਚਲਦੀ ਤਰੰਗ। ਸਭ ਜੁਜ ਜਾਮੇ ਦਾਰ ਤੇਰਾ ਹੈ, ਤਾਰੂ ਚ ਜਾਨ ਚ ਜਇਆ ਹੈ, ਜਇਆ ਹੈ, ਜਇਆ ਹੈ, ਜੈ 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 ਹੈ। ਸਾਰਿਆਂ ਨੂੰ ਬੇਨਤੀ ਕਰਾਂਗੇ ਆਪਣੀ। ਹੁਣ ਰਾਸ਼ਟਰੀ ਗਾਨ। ਜਨ ਗਨ ਮਨ ਮਜੀਦਾਇਕ ਜਾਇਆ ਹੈ, ਭਾਰਤੀ ਭਾਗ ਵਿਧਾਤਾ। ਪੰਜ ਰਾਤ ਰਾਤ ਜੰਦਮ ਗੰਗਾ ਊਸਲ ਚਲਦੀ ਤਰੰਗ। ਸਭ ਜੁਜ ਜਾਮੇ ਦਾਰ ਤੇਰਾ ਹੈ, ਤਾਰੂ ਚ ਜਾਨ ਚ ਜਇਆ ਹੈ, ਜਇਆ ਹੈ, ਜਇਆ ਹੈ, ਜੈ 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 ਹੈ। ਸਾਰਿਆਂ ਨੂੰ ਬੇਨਤੀ ਕਰਾਂਗੇ ਆਪਣੀ।
ਸੋ ਵੀਡੀਓ ਜਿਸ ਵਕਤ ਤੁਸੀਂ ਦੇਖੀ ਹੈ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਲੋਕ ਰੱਜ ਕੇ ਲਾਹਨਤਾਂ ਪਾ ਰਹੇ ਨੇ। ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਵੱਲੋਂ ਕਰਵਾਏ ਗਏ ਸਮਾਗਮ ਦੇ ਵਿੱਚ ਵਰਕਰ ਨੇ ਗਲਤ ਤਰੀਕੇ ਦੇ ਨਾਲ ਤੇ ਅਧੂਰੇ ਢੰਗ ਦੇ ਨਾਲ ਰਾਸ਼ਟਰੀ ਗੀਤ ਦਾ ਉਚਾਰਨ ਕਰ ਦਿੱਤਾ ਔਰ ਇਹੀ ਚਰਚਾ ਦਾ ਵਿਸ਼ਾ ਬਣ ਗਿਆ। ਆਮ ਆਦਮੀ ਪਾਰਟੀ ਵੱਲੋਂ ਦੀਨਾਨਗਰ ਦੇ ਮਹਾਰਾਜਾ ਰਣਜੀਤ ਸਿੰਘ ਪਾਰਕ ਵਿਖੇ ਦੇਸ਼ ਦੇ ਅਠੱਤਰਵੇਂ ਆਜ਼ਾਦੀ ਦਿਵਸ ਮੌਕੇ ਗੁਰਦਾਸਪੁਰ ਸ਼ਹਿਰੀ ਪ੍ਰਧਾਨ ਤੇ ਦੀਨਾਨਗਰ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਵੱਲੋਂ ਰਾਸ਼ਟਰੀ ਝੰਡਾ ਲਹਿਰਾਉਣ ਦਾ ਪ੍ਰੋਗਰਾਮ ਕਰਵਾਇਆ ਗਿਆ। ਵੀਡੀਓ ਸੋਸ਼ਲ ਮੀਡੀਆ ਤੇ ਜੰਮ ਕੇ ਵਾਇਰਲ ਹੋ ਰਹੀ ਹੈ। ਜਦੋਂ ਸ਼ਮਸ਼ੇਰ ਸਿੰਘ ਤੈਅ ਪ੍ਰੋਗਰਾਮ ਮੁਤਾਬਕ ਸਵੇਰੇ ਅੱਠ ਵਜੇ ਪਹੁੰਚੇ, ਉਸ ਤੋਂ ਬਾਅਦ ਪ੍ਰੋਗਰਾਮ ਸ਼ੁਰੂ ਹੋਇਆ, ਪਰ ਜਿਵੇਂ ਹੀ ਸ਼ਮਸ਼ੇਰ ਸਿੰਘ ਨੇ ਝੰਡਾ ਲਹਿਰਾਇਆ ਤੇ ਉਸ ਤੋਂ ਬਾਅਦ ਪਰਮਿੰਦਰ ਸਿੰਘ ਨੇ ਖੁਦ ਰਾਸ਼ਟਰੀ ਗੀਤ ਗਾਣਾ ਸ਼ੁਰੂ ਕਰ ਦਿੱਤਾ ਔਰ ਸ਼ਬਦਾਂ ਦਾ ਗਲਤ ਤਰੀਕੇ ਦੇ ਨਾਲ ਨਾ ਸਿਰਫ ਉਚਾਰਨ ਕਰ ਰਹੇ ਸੀ, ਬਲਕਿ ਉਹਨਾਂ ਨੂੰ ਰਾਸ਼ਟਰ ਗੀਤ ਚੰਗੇ ਤਰੀਕੇ ਨਾਲ ਜਾਂ ਕਹਿ ਲਈਏ ਕਿ ਠੀਕ ਤਰੀਕੇ ਦੇ ਨਾਲ ਯਾਦ ਤੱਕ ਨਹੀਂ ਸੀ। ਇਸ ਤੋਂ ਵੱਡੀ ਸ਼ਰਮ ਦੀ ਗੱਲ ਆਖਿਰ ਕੀ ਹੋ ਸਕਦੀ ਹੈ ਕਿ ਆਜ਼ਾਦੀ ਦਿਹਾੜੇ ਦੀ ਵਰ੍ਹੇਗੰਢ ਮੌਕੇ ਤੁਹਾਨੂੰ ਐਜ਼ ਅ ਚੀਫ ਗੈਸਟ ਬੁਲਾਇਆ ਗਿਆ ਹੋਵੇ, ਸਟੇਜ ਤੇ ਲੋਕ ਖੜੇ ਤੁਹਾਨੂੰ ਸੁਣ ਰਹੇ ਹੋਣ ਤੇ ਤੁਹਾਨੂੰ ਤੁਹਾਡਾ ਰਾਸ਼ਟਰ ਗੀਤ ਹੀ ਨਾ ਯਾਦ ਹੋਵੇ। ਕਿਸ ਤਰੀਕੇ ਦਾ ਮੈਸੇਜ ਤੁਸੀਂ ਸਮਾਜ ਦੇ ਸਾਹਮਣੇ ਪੇਸ਼ ਕਰ ਰਹੇ ਹੋ, ਆਪਣੇ ਆਪ ਦੇ ਵਿੱਚ ਸੋਚਣ ਵਾਲੀ ਗੱਲ ਹੈ। ਔਰ ਜ਼ਾਹਿਰ ਜਿਹੀ ਗੱਲ ਹੈ, ਜਿਸ ਤਰੀਕੇ ਦਾ ਇਹ ਕੰਮ ਸੀ, ਜਿਸ ਤਰੀਕੇ ਦਾ ਇਹ ਕਾਰਾ ਸੀ ਕਿ ਰਾਸ਼ਟਰ ਗੀਤ ਤੱਕ ਤੁਹਾਨੂੰ ਯਾਦ ਨਹੀਂ ਹੈ। ਘੱਟੋ ਘੱਟ ਇਹ ਜੋ ਆਗੂ ਹੁੰਦੇ ਨੇ ਜਾਂ ਵੱਡੇ ਚਿਹਰੇ ਹੁੰਦੇ ਨੇ, ਜੇਕਰ ਇਹਨਾਂ ਨੂੰ ਬੁਲਾਇਆ ਜਾਂਦਾ ਹੈ ਤੇ ਇਹ ਇੱਕ ਦਿਨ ਪਹਿਲਾਂ ਐਟਲੀਸਟ ਉਸ ਦਾ ਅਭਿਆਸ ਹੀ ਕਰ ਸਕਦੇ ਆ ਕਿ ਕੱਲ ਕਿੰਨੇ ਹੀ ਲੋਕਾਂ ਨੇ ਉਹਨਾਂ ਨੂੰ ਸੁਣਨਾ ਹੈ। ਘੱਟੋ ਘੱਟ ਇਹੀ ਸੋਚ ਕੇ ਜੇਕਰ ਇਹਨਾਂ ਨੇ ਅਭਿਆਸ ਕੀਤਾ ਹੁੰਦਾ ਤਾਂ ਅੱਜ ਮਖੌਲ ਇਹ ਨਹੀਂ ਬਣਦਾ ਤੇ ਨਾ ਹੀ ਇਹਨਾਂ ਦੀ ਇਹ ਵੀਡੀਓ ਸੁਰਖੀਆਂ ਦੇ ਵਿੱਚ ਛਾਈ ਹੁੰਦੀ। ਇੱਕ ਵਾਰ ਫਿਰ ਤੋਂ ਤੁਹਾਨੂੰ ਇਹ ਵੀਡੀਓ ਦਿਖਾਉਂਦੇ ਹਾਂ।
ਹੁਣ ਰਾਸ਼ਟਰੀ ਗਾਨ। ਜਨ ਗਨ ਮਨ ਵਜੀਦਾਇਕ ਜਾਇਆ ਹੈ, ਭਾਰਤੀ ਭਾਗ ਵਿਧਾਤਾ। ਪੰਜ ਰਾਤ ਰਾਤ ਜੰਦਮ ਗੰਗਾ ਊਸਲ ਚਲਦੀ ਤਰੰਗ। ਸਭ ਜੁਜ ਜਾਮੇ ਦਾਰ ਤੇਰਾ ਹੈ, ਤਾਰੂ ਚ ਜਾਏ ਚ ਜਇਆ ਹੈ, ਜਇਆ ਹੈ, ਜਇਆ ਹੈ, ਜੈ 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 ਹੈ। ਸਾਰਿਆਂ ਨੂੰ ਬੇਨਤੀ ਕਰਾਂਗੇ ਆਪਣੀਆਂ। ਹੁਣ ਰਾਸ਼ਟਰੀ ਗਾਨ। ਜਨ ਗਨ ਮਨ ਵਜੀਦਾਇਕ ਜਾਇਆ ਹੈ, ਭਾਰਤੀ ਭਾਗ ਵਿਧਾਤਾ। ਪੰਜ ਰਾਤ ਰਾਤ ਜੰਦਮ ਗੰਗਾ ਊਸਲ ਚਲਦੀ ਤਰੰਗ। ਸਭ
ਇਸ ਵਕਤ ਦੀ ਵੱਡੀ ਖਬਰ ਤੇ ਖਾਸ ਖਬਰ ਇਸ ਕਰਕੇ ਕਿਉਂਕਿ ਆਜ਼ਾਦੀ ਦਾ ਅਠੱਤਰਵਾਂ ਦਿਹਾੜਾ ਅੱਜ ਅਸੀਂ ਮਨਾ ਰਹੇ ਹਾਂ। ਪੂਰੇ ਦੇਸ਼ ਦੇ ਵਿੱਚ ਧੂਮਧਾਮ ਦੇ ਨਾਲ ਇਹ ਜਸ਼ਨ ਮਨਾਇਆ ਗਿਆ, ਤਿਰੰਗਾ ਲਹਿਰਾਇਆ ਗਿਆ। ਪਰ ਕਿਹੋ ਜਿਹਾ ਲੱਗੇਗਾ ਜਦੋਂ ਕਿਸੇ ਖਾਸ ਸ਼ਖਸ ਨੂੰ ਕਿਸੇ ਖਾਸ ਸਮਾਗਮ ਦੇ ਵਿੱਚ ਤਿਰੰਗਾ ਲਹਿਰਾਉਣ ਲਈ ਬੁਲਾਇਆ ਜਾਵੇ ਤੇ ਉਸ ਨੂੰ ਰਾਸ਼ਟਰ ਗੀਤ ਹੀ ਨਾ ਯਾਦ ਹੋਵੇ। ਇੱਕ ਅਜਿਹੀ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਔਰ ਲੋਕ ਰੱਜ ਕੇ ਲਾਹਨਤਾਂ ਪਾ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦਾ ਵਰਕਰ ਹੈ ਜਿਸ ਨੂੰ ਦੀਨਾਨਗਰ ਦੇ ਵਿੱਚ ਆਜ਼ਾਦੀ ਦਿਹਾੜੇ ਤੇ ਖਾਸ ਬੁਲਾਇਆ ਗਿਆ ਸੀ। ਤਿਰੰਗਾ ਲਹਿਰਾਉਣ ਤੋਂ ਬਾਅਦ ਜਦੋਂ ਰਾਸ਼ਟਰ ਗੀਤ ਦੇ ਉਚਾਰਨ ਦੀ ਵਾਰੀ ਆਈ ਤਾਂ ਇਸ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਸ ਤਰੀਕੇ ਨਾਲ ਰਾਸ਼ਟਰ ਗੀਤ ਗਾਇਆ, ਕਹਿ ਲਈਏ ਕਿ ਗਲਤ ਉਚਾਰਨ ਕੀਤਾ, ਉਸ ਤੋਂ ਬਾਅਦ ਲੋਕ ਰੱਜ ਕੇ ਲਾਹਨਤਾਂ ਪਾ ਰਹੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਨੇ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਹੋਰ ਰਾਸ਼ਟਰੀ ਗਾਨ। ਜਨ ਗਨ ਮਨ ਅਧਿਨਾਇਕ ਜੈ ਹੇ ਭਾਰਤੀ ਭਾਗ ਵਿਧਾਤਾ, ਪੰਜ ਰਾਤ ਰਾਤ ਜੰਦਮ ਗੰਗਾ ਊਸਲ ਚਲਦੀ ਤਰੰਗ, ਸਭ ਜੁਜ ਜਾਮੇ ਦਾਰ ਤੇਰਾ ਹੈ, ਤਾਰ ਚ ਜਾਨ ਚ ਜੈ ਹੇ ਜੈ ਹੇ ਜੈ ਹੇ, ਜੈ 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 ਹੇ। ਸਾਰਿਆਂ ਨੂੰ ਬੇਨਤੀ ਕਰਾਂਗੇ ਆਪਣੀ। ਹੋਰ ਰਾਸ਼ਟਰੀ ਗਾਨ। ਜਨ ਗਨ ਮਨ ਅਧਿਨਾਇਕ ਜੈ ਹੇ ਭਾਰਤੀ ਭਾਗ ਵਿਧਾਤਾ, ਪੰਜ ਰਾਤ ਰਾਤ ਜੰਦਮ ਗੰਗਾ ਊਸਲ ਚਲਦੀ ਤਰੰਗ, ਸਭ ਜੁਜ ਜਾਮੇ ਦਾਰ ਤੇਰਾ ਹੈ, ਤਾਰ ਚ ਜਾਨ ਚ ਜੈ ਹੇ ਜੈ ਹੇ ਜੈ ਹੇ, ਜੈ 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 ਹੇ। ਸਾਰਿਆਂ ਨੂੰ ਬੇਨਤੀ ਕਰਾਂਗੇ ਆਪਣੀ।
ਸੋ VIDEO ਜੋ ਇਸ ਵਕਤ ਤੁਸੀਂ ਦੇਖੀ ਹੈ, ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਲੋਕ ਰੱਜ ਕੇ ਲਾਹਨਤਾਂ ਪਾ ਰਹੇ ਨੇ, ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੀ ਇਹ VIDEO ਦੱਸੀ ਜਾ ਰਹੀ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਵੱਲੋਂ ਕਰਵਾਏ ਗਏ ਸਮਾਗਮ ਦੇ ਵਿੱਚ ਵਰਕਰ ਨੇ ਗਲਤ ਤਰੀਕੇ ਦੇ ਨਾਲ ਤੇ ਅਧੂਰੇ ਢੰਗ ਦੇ ਨਾਲ ਰਾਸ਼ਟਰੀ ਗੀਤ ਦਾ ਉਚਾਰਨ ਕਰ ਦਿੱਤਾ ਔਰ ਇਹੀ ਚਰਚਾ ਦਾ ਵਿਸ਼ਾ ਬਣ ਗਿਆ। ਆਮ ਆਦਮੀ ਪਾਰਟੀ ਵੱਲੋਂ ਦੀਨਾਨਗਰ ਦੇ ਮਹਾਰਾਜਾ ਰਣਜੀਤ ਸਿੰਘ ਪਾਰਕ ਵਿਖੇ ਦੇਸ਼ ਦੇ ਅਠੱਤਰਵੇਂ ਆਜ਼ਾਦੀ ਦਿਵਸ ਮੌਕੇ ਗੁਰਦਾਸਪੁਰ ਸ਼ਹਿਰੀ ਪ੍ਰਧਾਨ ਤੇ ਦੀਨਾਨਗਰ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਵੱਲੋਂ ਰਾਸ਼ਟਰੀ ਝੰਡਾ ਲਹਿਰਾਉਣ ਦਾ ਪ੍ਰੋਗਰਾਮ ਕਰਵਾਇਆ ਗਿਆ। VIDEO ਸੋਸ਼ਲ ਮੀਡੀਆ ਤੇ ਜੰਮ ਕੇ ਵਾਇਰਲ ਹੋ ਰਹੀ ਹੈ, ਜਦੋਂ ਸ਼ਮਸ਼ੇਰ ਸਿੰਘ ਤੈਅ ਪ੍ਰੋਗਰਾਮ ਮੁਤਾਬਕ ਸਵੇਰੇ ਅੱਠ ਵਜੇ ਪਹੁੰਚੇ, ਉਸ ਤੋਂ ਬਾਅਦ ਪ੍ਰੋਗਰਾਮ ਸ਼ੁਰੂ ਹੋਇਆ, ਪਰ ਜਿਵੇਂ ਹੀ ਸ਼ਮਸ਼ੇਰ ਸਿੰਘ ਨੇ ਝੰਡਾ ਲਹਿਰਾਇਆ ਤੇ ਉਸ ਤੋਂ ਬਾਅਦ ਪਰਮਿੰਦਰ ਸਿੰਘ ਨੇ ਖੁਦ ਰਾਸ਼ਟਰੀ ਗੀਤ ਗਾਣਾ ਸ਼ੁਰੂ ਕਰ ਦਿੱਤਾ ਔਰ ਸ਼ਬਦਾਂ ਦਾ ਗਲਤ ਤਰੀਕੇ ਦੇ ਨਾਲ ਨਾ ਸਿਰਫ ਉਚਾਰਨ ਕਰ ਰਹੇ ਸੀ, ਬਲਕਿ ਉਹਨਾਂ ਨੂੰ ਰਾਸ਼ਟਰ ਗੀਤ ਚੰਗੇ ਤਰੀਕੇ ਨਾਲ ਜਾਂ ਕਹਿ ਲਈਏ ਕਿ ਠੀਕ ਤਰੀਕੇ ਦੇ ਨਾਲ ਯਾਦ ਤੱਕ ਨਹੀਂ ਸੀ। ਇਸ ਤੋਂ ਵੱਡੀ ਸ਼ਰਮ ਦੀ ਗੱਲ ਆਖਿਰ ਕੀ ਹੋ ਸਕਦੀ ਹੈ ਕਿ ਆਜ਼ਾਦੀ ਦਿਹਾੜੇ ਦੀ ਵਰ੍ਹੇਗੰਢ ਮੌਕੇ ਤੁਹਾਨੂੰ ਐਜ਼ ਅ ਚੀਫ ਗੈਸਟ ਬੁਲਾਇਆ ਗਿਆ ਹੋਵੇ, ਸਟੇਜ ਤੇ ਲੋਕ ਖੜੇ ਤੁਹਾਨੂੰ ਸੁਣ ਰਹੇ ਹੋਣ ਤੇ ਤੁਹਾਨੂੰ ਤੁਹਾਡਾ ਰਾਸ਼ਟਰ ਗੀਤ ਹੀ ਨਾ ਯਾਦ ਹੋਵੇ। ਕਿਸ ਤਰੀਕੇ ਦਾ ਮੈਸੇਜ ਤੁਸੀਂ ਸਮਾਜ ਦੇ ਸਾਹਮਣੇ ਪੇਸ਼ ਕਰ ਰਹੇ ਹੋ, ਆਪਣੇ ਆਪ ਦੇ ਵਿੱਚ ਸੋਚਣ ਵਾਲੀ ਗੱਲ ਹੈ। ਔਰ ਜ਼ਾਹਿਰ ਜਿਹੀ ਗੱਲ ਹੈ, ਜਿਸ ਤਰੀਕੇ ਦਾ ਇਹ ਕੰਮ ਸੀ, ਜਿਸ ਤਰੀਕੇ ਦਾ ਇਹ ਕਾਰਾ ਸੀ ਕਿ ਰਾਸ਼ਟਰ ਗੀਤ ਤੱਕ ਤੁਹਾਨੂੰ ਯਾਦ ਨਹੀਂ ਹੈ। ਘੱਟੋ ਘੱਟ ਇਹ ਜੋ ਆਗੂ ਹੁੰਦੇ ਨੇ ਜਾਂ ਵੱਡੇ ਚਿਹਰੇ ਹੁੰਦੇ ਨੇ, ਜੇਕਰ ਇਹਨਾਂ ਨੂੰ ਬੁਲਾਇਆ ਜਾਂਦਾ ਹੈ ਤੇ ਇਹ ਇੱਕ ਦਿਨ ਪਹਿਲਾਂ ਐਟਲੀਸਟ ਉਸ ਦਾ ਅਭਿਆਸ ਹੀ ਕਰ ਸਕਦੇ ਆ ਕਿ ਕੱਲ ਕਿੰਨੇ ਹੀ ਲੋਕਾਂ ਨੇ ਉਹਨਾਂ ਨੂੰ ਸੁਣਨਾ ਹੈ। ਘੱਟੋ ਘੱਟ ਇਹੀ ਸੋਚ ਕੇ ਜੇਕਰ ਇਹਨਾਂ ਨੇ ਅਭਿਆਸ ਕੀਤਾ ਹੁੰਦਾ ਤਾਂ ਅੱਜ ਮਖੌਲ ਇਹ ਨਹੀਂ ਬਣਦਾ ਤੇ ਨਾ ਹੀ ਇਹਨਾਂ ਦੀ ਇਹ ਵੀਡੀਓ ਸੁਰਖੀਆਂ ਦੇ ਵਿੱਚ ਛਾਈ ਹੁੰਦੀ। ਇੱਕ ਵਾਰ ਫਿਰ ਤੋਂ ਤੁਹਾਨੂੰ ਇਹ ਵੀਡੀਓ ਦਿਖਾਉਂਦੇ ਹਾਂ।
ਹੁਣ ਰਾਸ਼ਟਰੀ ਗਾਨ। ਜਨ ਗਨ ਮਨ ਵਜੀਦਾਇਕ ਜਾਇਆ ਹੈ ਭਾਰਤੀ ਭਾਗ ਵਿਧਾਤਾ, ਪੰਜ ਰਾਤ ਰਾਤ ਜੰਦਮ ਗੰਗਾ ਊਸਲ ਚਲਦੀ ਤਰੰਗ, ਸਭ ਜੁਜ ਜਾਮੇ ਤਾਰ ਚਰਾਹੇ ਤਾਰ ਚ ਜਾਏ ਚ ਜਇਆ ਹੈ ਜਇਆ ਹੈ ਜਇਆ ਹੈ, ਜੈ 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 ਹੈ। ਸਾਰਿਆਂ ਨੂੰ ਬੇਨਤੀ ਕਰਾਂਗੇ ਆਪਣੀ। ਹੁਣ ਰਾਸ਼ਟਰੀ ਗਾਨ। ਜਨ ਗਨ ਮਨ ਵਜੀਦਾਇਕ ਜਾਇਆ ਹੈ ਭਾਰਤ।
ਇਸ ਇਸ ਵਕਤ ਦੀ ਵੱਡੀ ਖਬਰ ਤੇ ਖਾਸ ਖਬਰ ਇਸ ਕਰਕੇ ਕਿਉਂਕਿ ਆਜ਼ਾਦੀ ਦਾ ਅਠੱਤਰਵਾਂ ਦਿਹਾੜਾ।